তোমরা খাওয়া দাওয়া করো তোমরা রাখাও দাও তোমরা তোমাদের নামগুলো তোমাদের দিকে তোমরা গলা তোমরা জিদি তোমরা ওখানে গেলে না তোমরা নিবিসা দাও এই ছেলেগুলো বাড়া তুমি ভিতরে পর্যন্ত দিচ্ছো না মার বন্ধ করো আউ আননে কাটাওডি দেযারাতেযাদাযে একাকানে একাড়েরত ক্যাড্য়াইছিয়াকটাপারামে একাড্য়াকাকাকেয়ারানিযাবনেং নিকাকাড্য� बहुत ही ਛੋੜੀ ਫੇਣੀ ਬਹੁਤ ਹੀ ਫਰੀਆ ਆ ਸਾਈਕਲ ਬਾਈ ਜੀ ਪਿੱਛੇ ਮਾਰ ਕਰੋ ਯਾਰ ਬੋਲਰ ਨੇ ਬੋਲ ਕੋਣੀ ਹੁੰਦੀ ਹੈ ਇੱਧਰ ਰਨ ਅਪ ਲੈਣਾ ਹੁੰਦਾ ਹੈ ਪਿੱਛੇ ਦੇ ਬਾਈ ਜੀ ਥੋੜਾ ਜਿਹਾ ਸਾਈਕਲਾ ਥੋੜੀ ਜਿਹਾ ਥੋੜੀ ਜਿਹਾ ਪਿੱਛੇ ਜਿੱਤਿਆ ਯਾਰ ਬਹੁਤ ਹੀ ਸੋਹਣਾ ਸ਼ਾਟ ਕੋਣੀ ਹੁੰਦੀ ਜਿਹੜੀ ਇਹਨਾਂ ਚ ਤੋਂ ਟੱਟ ਨਹੀਂ ਨਾ ਗਿਆ ਉਹਦੇ ਮੇ ਨਾ

दो बोला दो रन रह गए पांच सौ रुपया मिल जाए अवतार भाई जी अवतारू पांच सौ रुपया मिल जाए एक बार दो रह गया जी

18 ਰਨ ਵੀ ਰਹਿ ਗਏ ਐ 1 ਓਵਰ ਮੈਚ ਜਿੱਤਣ ਲਈ 18 ਰਨ ਰਹਿ ਗਏ ਬ੍ਰਹਮਾ ਨੰਨੂ ਜੇ ਨੰਨੂ 18 ਰਨ ਮਾਰਦਾ ਤਾਂ 1100 ਰੁਪਿਆ ਮਾਸਟਰ ਵੱਲੋਂ ਕੈਸ਼ ਜਿੱਤੇ ਜਾਣਗੇ ਜੇ ਨੰਨੂ ਇਕੋਲਨ ਦੇ 18 ਰਨ ਮਾਰ ਦਿੰਦਾ ਨਾ ਤਾਂ ਆਪਣੀ ਟੀਮ ਨੂੰ ਜਿਤਾ ਲੈਂਦਾ 1100 ਰੁਪਿਆ ਕੈਸ਼ ਮਾਸਟਰ ਵੱਲੋਂ ਦਿੱਤਾ ਜਾਊਗਾ ਫਰਜ਼ ਨਹੀਂ ਅਜੇ ਬਾਹਰ ਹੋਜੀ ਗਰਾਊਂਡ ਤੋਂ ਜਲਦੀ ਤੋਂ ਪਹਿਲਾਂ

ਗਰਾਊਂਡ ਤੋਂ ਬਾਹਰ ਹੋ ਗਿਆ ਬਾਈ ਜੀ ਇਧਰ ਹੋਇਆ ਬਾਈ ਹਾਂ ਪਿੱਛੇ ਬਾਹਰ ਜੇ ਜਾਂਦੀ ਆ ਬਾਲ ਆਫ ਤੇ ਮੈਨਸ 2 ਰਨ ਹੈ ਛੋਟੀ ਥੋਣੀ ਬਾਲ ਉਨਹੀਂ ਹੋਣਾ ਸ਼ਾਟ ਪੇਚਲੀ ਲੰਘਦਾ ਜਿਵੇਂ ਬ੍ਰਹਮਾ ਲੈਵਲ ਨੇ ਨਾ ਚਾਹ ਚੁੱਕੀ ਹੈ ਉੜਿਆ ਕਲੋਨੀ ਮੈਚ ਜਿੱਤ ਚੁੱਕੀਆਂ ਪਹਿਲਾ ਮੈਚ ਬਹੁਤ ਸ਼ਾਨਦਾਰ ਮੈਚ ਅਗਲਾ ਮੈਚ ਹੈਪੀ ਲੈਵਲ ਤੇ ਦੁੰਡੀ ਲੈਵਲ ਦਾ ਕਿਰਪਾ ਹੈ ਹੈਪੀ ਲੈਵਲ ਦੀ ਜੜੀਆਂ ਇਹਨਾਂ ਨੂੰ ਗੁਜਾਰਸ਼ ਹੈ ਜਲਦੀ ਤੋਂ ਜਲਦੀ ਮੈਚ ਸ਼ੁਰੂ ਪਿੱਤੇ ਵਾਲੇ ਦੋਨੇ ਅੰਪੀਰਾਂ ਨੂੰ ਗੁਜਾਰਸ਼ ਹੈ ਮੈਚ ਸ਼ੁਰੂ ਕਰਾ ਦਿੱਤਾ ਜਾਵੇ ਤੇ ਦੋਨੇ ਟੀਮਾਂ ਨੂੰ ਬਿਆਰਸ਼ ਹੁਣ ਬਿਆਰ ਜਲਾਨੀ ਤੇ ਬ੍ਰਹਮਾ ਲੈਵਲ ਨੂੰ आपद आप एंट्रियां जमा करा दें आपदा एंट्रियां दोनों दिना जमा करा